ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਟਕਸਾਲੀ ਅਕਾਲੀ ਸਰਦਾਰ ਮਹਿੰਦਰ ਸਿੰਘ ਜੀ ਖੋਖ ਸਾਹਿਬ ਦੀ ਅੰਤਮ ਅਰਦਾਸ ਸੀ ਤੇ ਮੈਂ ਪਹਿਲਾਂ ਵੀ ਫੋਟੋ ਤੇ ਕਮੈਂਟ ਕੀਤਾ ਸੀ ਤੇ ਮੈਂ ਦੇਖਦਾ ਸੀ ਵੀ ਇਹ ਟਕਸਾਲੀ ਅਕਾਲੀਆਂ ਦੀ ਖਾਸੀਅਤ ਕੀ ਸੀ। ਇਹ ਚਿਹਰਾ ਮੋਹਰਾ ਤੇ ਅੰਦਰ ਜਿਹੜਾ ਇਹਨਾਂ ਦਾ ਇੱਕੋ ਰੂਪ ਸੀ, ਜਿਹੜੀ ਸਾਕਸ਼ਾਤ ਸਰਦਾਰ ਮਹਿੰਦਰ ਸਿੰਘ ਉਹਨਾਂ ਦੀ ਤਸਵੀਰ ਤੋਂ ਉਹਨਾਂ ਦੀ ਪਰਸਨੈਲਿਟੀ ਉਘੜ ਕੇ ਸਾਹਮਣੇ ਆਉਂਦੀ ਆ। ਤੇ ਸਰਦਾਰ ਮਹਿੰਦਰ ਸਿੰਘ ਨੇ ਸਾਰੀ ਉਮਰ ਗੁਰੂ ਪੰਥ, ਗੁਰੂ ਗ੍ਰੰਥ ਨੂੰ ਸਮਰਪਿਤ ਹੋ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਹਰ ਇੱਕ ਲਹਿਰ 'ਚ, ਬੜਾ ਔਖਾ ਹੁੰਦਾ ਜਿੱਲੇ ਜੇਲ੍ਹ 'ਚ ਜਾਣਾ ਹੋਵੇ, ਪਰਿਵਾਰ ਰੁਲ ਜਾਂਦੇ ਆ, ਕਾਰੋਬਾਰ ਖਤਮ ਹੋ ਜਾਂਦੇ ਆ, ਹੋਰ ਕਠਿਨਾਈਆਂ ਆਉਂਦੀਆਂ। ਪਰ ਮੈਨੂੰ ਖੁਸ਼ੀ ਇਸ ਗੱਲ ਦੀ ਵੀ ਆ ਕਿ ਜਿੱਥੇ ਇਹਨਾਂ ਨੇ ਜੇਲ੍ਹਾਂ ਭਰੀਆਂ, ਉੱਥੇ ਜਿਹੜੀ ਨਿਰਾਲੀ ਤੇ ਵੱਖਰੀ ਮੇਰਾ ਖਿਆਲ ਸ਼ਾਇਦ ਪੰਜਾਬ ਦੇ ਬਿਲਕੁਲ ਕਿਸੇ ਖਾਸ ਖਿੱਤੇ ਦੇ ਘੱਟ ਆਈ ਆ, ਉਹ ਆ ਵੀ ਇੱਥੇ ਇਸ ਨਗਰ ਦੇ ਵਿੱਚ ਹਰ ਇੱਕ ਪਰਿਵਾਰ ਚੋਂ ਇੱਕ ਇੱਕ ਦੋ ਦੋ ਜੀ ਉਹ ਅਖੰਡ ਪਾਠੀ ਵੀ ਆ, ਪਾਠ ਵੀ ਕਰਦੇ। ਇੱਕ ਤਾਂ ਪਾਠ ਨਿਤਨੇਮ ਦਾ ਹੁੰਦਾ ਤੇ ਇੱਕ ਹੁੰਦਾ ਸਾਂਥਿਆ ਲੈ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪਾਠ ਕਰਨਾ। ਸੋ ਮੈਂ ਸਮਝਦਾ ਨਗਰ ਇਹ ਭਾਗਾਂ ਵਾਲਾ ਆ, ਕਰਮਾਂ ਵਾਲਾ, ਜਿਹਤੇ ਐਡੀ ਵੱਡੀ ਬਖਸ਼ਿਸ਼ ਆ। ਤੇ ਸਰਦਾਰ ਮਹਿੰਦਰ ਸਿੰਘ ਦੇ ਦੋਨੋਂ ਸੁਪੁੱਤਰ ਸਰਦਾਰ ਬਲਤੇਜ ਸਿੰਘ, ਸਰਦਾਰ ਚਰਨਜੀਤ ਸਿੰਘ ਇੰਨੇ ਸਾਊ ਤੇ ਮਿਲਾਪੜੇ ਸੁਭਾਅ ਦੇ ਆ, ਸ਼ਾਂਤੀ 'ਚ ਰਹਿਣ ਵਾਲੇ ਆ। ਸਾਡੀ ਭੈਣ ਬੀਬੀ ਹਰਪਾਲ ਕੌਰ, ਹਰਦੀਪ ਕੌਰ ਮੇਰੇ ਨਾਲ ਮੈਂਬਰ ਵੀ ਆ। ਤੇ ਮੈਂ ਦੇਖਦਾ ਆ ਭਈ ਕਦੇ ਵੀ ਉੱਚੀ ਨੀਵੀਂ ਨਹੀਂ, ਜਿਹੜੀ ਵੀ ਉਹ ਕਾਰਜ ਕਰਨੀ ਬੜੇ ਸਹਿਜ ਤੇ ਸ਼ਾਂਤੀ ਦੇ ਨਾਲ। ਤੇ ਮੈਂ ਸਮਝਦਾ ਬਾਪੂ ਨੇ ਆਪਣਾ ਜੀਵਨ ਜਿਹੜਾ ਆ ਉਹ ਸਫਲ ਨਿਭਾਇਆ। ਸੋ ਅੱਜ ਮੈਂ ਇਸ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਆਪਣੇ ਆਪ ਨੂੰ ਸੁਭਾਗਾ ਮਹਿਸੂਸ ਕਰਦਾ। ਦੇਖੋ, ਇਹ ਤਾਂ ਮੈਂ ਸਮਝਦਾ ਹੁਣ ਇੱਕ ਇੰਤਹਾ ਨਹੀਂ ਹੁੰਦੀ, ਜਿੱਦਾਂ ਕਹਿੰਦੇ ਹੁੰਦੇ ਵੀ ਸਿਰਾ ਹੀ ਲਾਤਾ। ਉਹ ਸਿਰਾ ਇਸ ਕਰਕੇ ਲਾਤਾ ਵੀ ਮੇਰਾ ਖਿਆਲ ਅੰਦਰ ਘੱਟ ਰਹਿੰਦਾ ਤੇ ਬਾਹਰ ਜ਼ਿਆਦਾ ਰਹਿੰਦਾ। ਤੇ ਉਹ ਮੈਂ ਅਕਸਰ ਇਹ ਕਹਾਵਤ ਵੀ ਪੜ੍ਹਦਾ, ਸਹੀਆਂ ਲੱਗੇ ਕੋਤਵਾਲ ਅਬ ਡਰ ਕਾਹੇ ਕਾ। ਜਦ ਹੁਣ ਹੈ ਹੀ ਆਪਣੇ ਸਾਰੇ ਰਲਿਓ, ਸਰਕਾਰਾਂ ਰਲੀਆਂ ਆ, ਛੇ ਛੇ ਵਾਰੀ, ਸੱਤ ਸੱਤ ਵਾਰੀ ਜੇਲ੍ਹ ਮੈਨੂਅਲ ਅਮੈਂਡ ਕਰ ਦਿੱਤੇ। ਤੇ ਮੈਂ ਸਮਝਦਾ ਹੁਣ ਤਾਂ ਇਹਨੂੰ ਉਹ ਇਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ। ਇਹ ਪਰੋਲ ਤਾਂ ਐਵੇਂ ਇੱਕ ਬਹਾਨਾ ਬਣਾਇਆ ਆ, ਛੇ ਛੇ ਸੱਤ ਸੱਤ ਵਾਰੀ ਫੜ ਲਓ, ਵਿੱਚ ਫਿਰ ਛੇ ਸੱਤ ਵਾਰੀ ਪਰੋਲ ਦੇਣੀ ਆ। ਤੇ ਕਾਨੂੰਨ ਦਾ ਮੈਂ ਸਮਝਦਾ ਜਨਾਜ਼ਾ ਤੇ ਇਹਨੀ ਆਪਣੇ ਪੋਲੀਟੀਕਲ ਐਂਡਸ ਲਈ, ਦੇਖੋ ਐਤਕੀ ਤਾਂ ਇਤਰਾਜ਼ ਵੀ ਕੀਤਾ, ਅਸੀਂ ਵੀ ਕੀਤਾ, ਇਲੈਕਸ਼ਨ ਕਮਿਸ਼ਨ ਕੋਲ ਵੀ ਕੀਤਾ, ਇਲੈਕਸ਼ਨ ਕਮਿਸ਼ਨ ਨੇ ਵੀ ਕਹਿ ਤਾ ਜੀ ਕੋਈ ਗੱਲ ਨਹੀਂ, ਜੇ ਆ ਗਿਆ ਤਾਂ ਇਹ ਸਰਕਾਰ ਦਾ ਜਿਹੜਾ ਆ ਉਹਦੀ ਜੁਰਿਸਡਿਕਸ਼ਨ ਹੈ।
ਅਕਾਲੀ ਦਲ ਸੁਧਾਰ ਲਹਿਰ ਤੇ ਸ਼੍ਰੋਮਣੀ ਅਕਾਲੀ ਦਲ ਕੱਲ੍ਹ ਇਕੱਠੇ ਹੋ ਰਹੇ ਨੇ।
ਦੇਖੋ, ਮੈਂ ਆਪ ਲੰਬੇ ਅਰਸੇ ਤੋਂ, 78 ਤੋਂ ਤਾਂ ਔਨਵਰਡ ਮੈਂ ਸਰਗਰਮ ਆ। 81 'ਚ ਮੈਂ ਵਕੀਲ ਬਣ ਕੇ ਆ ਗਿਆ ਸੀ। ਮੇਨ ਇੱਕੋ ਹੀ ਅਕਾਲੀ ਦਲ ਰਹਿੰਦਾ ਹੁੰਦਾ, ਉਹ ਹੁੰਦਾ ਮੇਨ। ਫਿਰ ਘੁੰਮ ਫਿਰ ਕੇ ਸਾਰੇ ਆ ਜਾਂਦੇ, ਉੜ ਕੇ ਹੋ ਕੇ ਹੋਰ 2-4 ਮਹੀਨਿਆਂ ਨੂੰ ਆ ਜਾਣਗੇ।